ਤੇ ਲੋਹੜੀ ਧਮਾਕਾ ਸੇਲ ਜੀ, ਲੋਹੜੀ ਧਮਾਕਾ ਸੇਲ। ਵੈਲਵਟ ਦਾ ਸੂਟ ਸਿਰਫ 300 ਰੁਪਏ ਚ ਕਰਤਾ ਜੀ। ਵੈਲਵਟ ਦਾ ਮੈਚਿੰਗ ਸੂਟ ਸਿਰਫ 300 ਰੁਪਏ ਦੇ ਵਿੱਚ। ਫੁੱਲ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। 300 ਰੁਪਏ ਦੇ ਵਿੱਚ ਵੈਲਵਟ ਦਾ ਸੂਟ। ਕਢਾਈ ਵਾਲਾ ਸੂਟ, ਹੈਵੀ ਕਢਾਈ, ਹੈਵੀ ਦੁਪੱਟੇ ਦੇ ਨਾਲ ਸਿਰਫ 900 ਰੁਪਏ ਦੇ ਵਿੱਚ ਕਰਤਾ ਜੀ ਇਹ Bhraava Di Hatti ਦੇ ਉੱਤੇ ਜੀ, ਭਾਰੀ ਸੇਲ ਮੇਲੇ ਦੇ ਉੱਤੇ 900 ਰੁਪਏ ਦੇ ਵਿੱਚ ਹੈਵੀ ਦੁਪੱਟੇ ਦੇ ਨਾਲ। ਪਰੰਪਰਾ ਤੇ ਸੂਟ ਨਵੀਂ ਚੱਲਿਆ ਹੋਇਆ ਉਹ ਹੈਗਾ 900 ਰੁਪਏ ਦੇ ਵਿੱਚ। ਭਾਰੀ ਦੁਪੱਟਾ, ਭਾਰੀ ਸੂਟ ਹੈ ਜੀ ਨਾਲ। ਕਢਾਈ ਵਾਲਾ ਸੂਟ ਵੈਲਵਟ ਤੇ ਸ਼ਾਲ ਦੇ ਨਾਲ ਸਿਰਫ 300 ਰੁਪਏ ਦੇ ਵਿੱਚ, 300 ਰੁਪਏ ਦੇ ਵਿੱਚ Bhraava Di Hatti ਦੇ ਉੱਤੇ ਜੀ। ਭਾਰੀ ਸੇਲ ਮੇਲਾ, ਲੋਹੜੀ ਧਮਾਕਾ ਸੇਲ ਚੱਲ ਰਹੀ ਹੈ ਜੀ। ਲੋਹੜੀ ਧਮਾਕਾ ਸੇਲ, ਹਰ ਕਿਸਮ ਦੇ ਕੱਪੜੇ, ਲੋਹੜੀ ਧਮਾਕਾ ਸੇਲ ਚੱਲ ਰਹੀ ਹੈ ਜੀ। ਫੈਂਸੀ ਸੂਟ ਕਢਾਈ ਵਾਲਾ ਸਿਰਫ 950 ਰੁਪਏ ਦੇ ਵਿੱਚ ਹੈ ਜੀ। ਨੇਚਰ ਕਰੇਪ ਦੇ ਉੱਤੇ 950 ਰੁਪਏ ਦੇ ਵਿੱਚ ਫੈਂਸੀ ਸੂਟ ਕਢਾਈ ਵਾਲਾ, ਫੈਂਸੀ ਦੁਪੱਟੇ ਦੇ ਨਾਲ ਸਿਰਫ 950 ਰੁਪਏ ਦੇ ਵਿੱਚ Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ ਜੀ। ਪਸ਼ਮੀਨੇ ਦਾ ਆਲ ਓਵਰ ਸੂਟ ਨਾਲ ਸ਼ਾਲ ਦੇ ਨਾਲ 650 ਰੁਪਏ ਦੇ ਵਿੱਚ, 650 ਰੁਪਏ ਦੇ ਵਿੱਚ ਵਿਦ ਸ਼ਾਲ ਦੇ ਨਾਲ Bhraava Di Hatti ਦੇ ਉੱਤੇ ਜੀ। ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਧਮਾਕਾ ਲੋਹੜੀ ਸੇਲ ਮੇਲਾ, ਧਮਾਕਾ ਲੋਹੜੀ ਸੇਲ ਮੇਲਾ ਜੀ ਇਹ। ਫੁੱਲ ਵੈਲ ਸਿਰਫ 40 ਰੁਪਏ ਮੀਟਰ, 40 ਰੁਪਏ ਮੀਟਰ Bhraava Di Hatti ਦੇ ਉੱਤੇ ਫੁੱਲ ਵੈਲ ਦਾ ਰੇਟ ਸਿਰਫ 40 ਰੁਪਏ ਮੀਟਰ ਹੈ ਜੀ। ਧਮਾਕਾ ਸੇਲ ਚੱਲ ਰਹੀ ਹੈ ਜੀ। ਧਮਾਕਾ ਸੇਲ ਦੇ ਵਿੱਚ ਸ਼ਾਲ ਵਾਲਾ ਸੂਟ ਸਿਰਫ 500 ਰੁਪਏ ਦੇ ਵਿੱਚ, ਵਿਦ ਸ਼ਾਲ ਦੇ ਨਾਲ ਸਿਰਫ 500 ਰੁਪਏ ਦੇ ਵਿੱਚ Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਆਹ ਪਸ਼ਮੀਨੇ ਦੇ ਉੱਤੇ ਸ਼ਾਲ ਵਾਲਾ ਸੂਟ ਜੀ ਸਿਰਫ 650 ਰੁਪਏ ਦੇ ਵਿੱਚ, 650 ਰੁਪਏ ਦੇ ਵਿੱਚ Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਜੀ ਸਿਮਰ ਸਿਲਕ ਦਾ ਸੂਟ ਸਿਮਰ ਟੂ ਸਿਮਰ ਸਿਰਫ 1000 ਰੁਪਏ ਦੇ ਵਿੱਚ। ਸਿਮਰ ਦੀ ਸਲਵਾਰ ਹੈ ਜੀ, ਸਿਮਰ ਦਾ ਕਮੀਜ਼ ਆਏਗਾ ਸਿਰਫ 1000 ਰੁਪਏ ਦੇ ਵਿੱਚ। ਸਿਮਰ ਦਾ ਸੂਟ ਸਿਰਫ 1000 ਰੁਪਏ ਦੇ ਵਿੱਚ ਜੀ Bhraava Di Hatti ਦੇ ਉੱਤੇ। ਰੰਗ ਡਿਜ਼ਾਈਨ ਬਹੁਤ ਆ ਗਏ ਜਿਹਦੇ ਵਿੱਚ। ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਸਿਮਰ ਦਾ ਕਢਾਈ ਵਾਲਾ ਸੂਟ ਵਿਦ ਦੁਪੱਟੇ ਦੇ ਨਾਲ 1350 ਰੁਪਏ ਦੇ ਵਿੱਚ, ਵਿਦ ਦੁਪੱਟਾ ਨਾਲ ਕਢਾਈ ਵਾਲਾ ਸੂਟ ਸਿਮਰ ਦਾ 1350 ਰੁਪਏ ਦੇ ਵਿੱਚ ਜੀ Bhraava Di Hatti ਦੇ ਉੱਤੇ ਜੀ। ਆਹ ਸਿਮਰ ਦਾ ਸੂਟ ਸਿਰਫ 1750 ਰੁਪਏ ਦੇ ਵਿੱਚ ਹੈ ਜੀ Bhraava Di Hatti ਦੇ ਉੱਤੇ ਜੀ। ਕਢਾਈ ਵਾਲਾ ਸਿਮਰ ਦਾ ਸੂਟ ਹੈ, 1750 ਰੁਪਏ ਦੇ ਵਿੱਚ ਹੈ ਜੀ ਇਹ। ਇਹ 1350 'ਚ ਸੀਗਾ। ਭਾਰੀ ਸੇਲ ਮੇਲਾ ਚੱਲ ਰਿਹਾ ਜੀ ਸਾਰਾ।
ਪਸ਼ਮੀਨੇ ਦਾ ਸੂਟ ਵਿਦ ਸ਼ਾਲ ਦੇ ਨਾਲ ਸਿਰਫ 350 ਰੁਪਏ ਦੇ ਵਿੱਚ ਜੀ। ਸ਼ਾਲ ਦੇ ਨਾਲ ਪਸ਼ਮੀਨੇ ਦਾ ਸੂਟ 350 ਰੁਪਏ ਦੇ ਵਿੱਚ। ਆਲ ਓਵਰ ਸਰਦੀ ਵਾਲਾ ਸੂਟ ਹੈ ਜੀ, ਨਾਲ ਸ਼ਾਲ ਦੇ ਸਿਰਫ 250 ਰੁਪਏ ਦੇ ਵਿੱਚ ਜੀ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ, ਲੋਹੜੀ ਧਮਾਕਾ ਸੇਲ ਮੇਲਾ।